ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਸੇਲ ਲਾਵਾਂਗੇ, ਸੇਲ ਆਪਾਂ ਸਟਾਰਟ ਕਰਦੇ ਹਾਂ ਜੀ ਹੁਣ ਵੀਡੀਓ ਦੇ ਨਾਲ। ਹਾਂਜੀ, ਅੱਜ ਆਪਣੀ ਸੇਲ ਦਾ ਪਹਿਲਾ ਸੂਟ ਦੱਸੋ। ਦੇਖੋ ਜੀ, ਮੈਂ ਤੁਹਾਨੂੰ ਕਿਹਾ ਹੀ ਸੀਗਾ ਮਸਲੀਨ ਲੈ ਕੇ ਆਵਾਂਗੇ। ਮਸਲੀਨ ਹੈ ਜੀ ਸੌਫਟ ਵਾਲੀ, ਬਹੁਤ ਸੌਫਟ ਮਸਲੀਨ ਹੈ। ਨਾਲ ਇਹਦੇ ਜਿਹੜਾ ਘੇਰੇ ਦੇ ਉੱਤੇ ਸਾਰੇ ਤੇ ਵਰਕ ਆਊਗਾ। ਸਕਾਈ ਬਲੂ ਕਲਰ ਹੈ ਜੀ, ਆਪਾਂ ਆਪ ਡਾਈ ਕਰਾ ਕੇ ਲਾਈ ਹੋਈ ਹੈ। ਔਰ ਨਾਲ ਹੀ ਆਊਗੀ ਜੀ ਇਹਦੀ ਬਾਜੂ ਦਾ ਵਰਕ ਆਊਗਾ ਨਾਲ ਹੀ। ਇਹ ਆਊਗਾ ਜੀ ਇਹਦੀ ਬਾਜੂ ਦਾ ਵਰਕ ਇੱਦਾਂ। ਇਹ ਆਊਗਾ ਜੀ ਇਹਦੇ ਘੇਰੇ ਦਾ ਵਰਕ। ਘੇਰਾ ਚੈੱਕ ਕਰ ਸਕਦੇ ਹੋ, ਬਹੁਤ ਫਿਨਿਸ਼ਿੰਗ ਤੇ ਬਣਿਆ ਜੀ, 25-26 ਦੇ ਨੇੜ ਤੇ ਘੇਰਾ ਬਣਿਆ ਹੋਇਆ। ਔਰ ਨਾਲ ਆਊਗਾ ਜੀ ਇਹਦਾ ਦੁਪੱਟਾ। ਦੁਪੱਟੇ ਦੇ ਉੱਤੇ ਫੋਰ ਸਾਈਡ ਦਾ ਕੱਟ ਵਰਕ ਦਿੱਤਾ ਹੋਇਆ ਜੀ ਆਪਾਂ, ਔਰ ਸਾਰੇ ਦੁਪੱਟੇ ਦੇ ਵਿੱਚ ਦਿੱਤੀ ਹੈ ਜੀ ਬੂਟੀ। ਫੋਰ ਸਾਈਡ ਕੱਟ ਵਰਕ ਦੇ ਨਾਲ ਸਾਰੇ ਦੁਪੱਟੇ ਦੇ ਵਿੱਚ ਬੂਟੀ ਆਉਣ ਵਾਲੀ ਹੈ। 2.5 ਮੀਟਰ ਦੀ ਲੈਂਥ ਦਾ ਰਹੂਗਾ ਜੀ ਦੁਪੱਟਾ। ਬਹੁਤ ਸੋਹਣਾ ਸੂਟ ਹੈ ਜੀ ਇਹ, ਖੁਦ ਡਾਈ ਕਰਾਏ ਹੋਏ ਜਿਹੜੇ ਇਹ ਪੀਸ ਨੇਗੇ। ਤੇ ਸੌਫਟ ਵਾਲੀ ਜਿਹੜੀ ਹੈਗੀ ਹੈ ਜੀ ਮਸਲੀਨ ਹੈ, ਲਾਈਨਿੰਗ ਲੱਗੂਗੀ, ਬਿਨਾਂ ਲਾਈਨਿੰਗ ਤੋਂ ਨਹੀਂ ਬਣਦਾ। ਗਰਮੀ ਦਾ ਕੋਈ ਵੀ ਫੰਕਸ਼ਨ ਤੁਸੀਂ ਅਟੈਂਡ ਕਰ ਸਕਦੇ ਹੋ। ਬਹੁਤ ਸੌਫਟ ਮਸਲੀਨ ਹੈ ਜੀ, ਬੜੀ ਸੌਫਟ ਹੈ, ਬਹੁਤ ਸੌਫਟ, ਬਿਨਾਂ ਚੁਭਣ ਵਾਲੀ, ਕੋਈ ਚੁਭਦੀ ਨਹੀਂ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਜਿਹੜਾ ਇਹਦਾ ਮਸਲੀਨ ਦਾ ਫੈਬਰਿਕ ਹੈ ਜੀ। ਕਲਰ ਵੀ ਬੜਾ ਅੱਛਾ ਹੈ, ਬਿਲਕੁਲ ਲਾਈਟ ਸਕਾਈ ਬਲੂ ਕਲਰ ਹੈ ਜੀ। ਪ੍ਰਾਈਸ ਜਿਹੜਾ ਸੀਗਾ ਜੀ ਇਹਦਾ, ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ, ਪ੍ਰਾਈਸ ਇਹਦਾ ਕਾਫੀ ਸੀਗਾ ਜੀ, ਔਰ ਆਪਾਂ ਹੁਣ ਇਹਨੂੰ ਆਫ ਦੇ ਵਿੱਚ ਲੈ ਕੇ ਆਏ ਹਾਂ ਜੀ। ਸਿਰਫ 1200 ਰੁਪਏ ਦਾ ਸੂਟ ਤੁਹਾਨੂੰ ਇਹ ਮਿਲੂਗਾ ਜੀ ਮਸਲੀਨ ਦਾ। 1200 ਰੁਪਏ ਦਾ ਸੂਟ ਜਿਹੜਾ ਤੁਸੀਂ ਮਸਲੀਨ ਦਾ ਸਾਡੇ ਤੋਂ ਲੈ ਸਕਦੇ ਹੋ, ਕਿਉਂਕਿ ਇੱਦਾਂ ਲਗਾ ਲਓ ਜੀ, ਜਿਹੜੀ ਇਹਦੀ ਮਸਲੀਨ ਲੱਗੀ ਹੈ 200 ਰੁਪਏ ਮੀਟਰ ਵਾਲੀ ਤਾਂ ਆਪਾਂ ਮਸਲੀਨ ਲਾਈ ਹੋਈ ਹੈ ਜੀ, ਸਿੱਧਮ ਸਿੱਧਾ 1000 ਰੁਪਏ ਦਾ ਕੱਪੜਾ ਹੀ ਲੱਗਿਆ ਹੋਇਆ ਜੀ ਇਹਦੇ ਉੱਤੇ। ਦੁਪੱਟਾ ਵੀ ਆਪਾਂ ਸੇਮ ਮਸਲੀਨ ਦਾ ਦੁਪੱਟਾ ਲਾਇਆ ਹੋਇਆ, ਫਿਰ ਆਪਾਂ ਵਰਕ ਵੀ ਕਰਵਾਇਆ। ਆਫਰ ਦੇ ਵਿੱਚ ਆਪਾਂ ਦੇ ਰਹੇ ਹਾਂ ਜੀ 1200 ਰੁਪਏ ਦਾ ਸੂਟ ਇਹ। ਜਿਹਨੇ ਵੀ ਲੈਣਾ ਸਕਰੀਨਸ਼ਾਟ ਭੇਜ ਦਿਓ। ਇਹ ਸੀਗਾ ਫਸਟ ਕਲਰ ਇਹਦਾ, ਇਹ ਵਾਲਾ ਸੂਟ ਰਹੇਗਾ ਜੀ 1200 ਰੁਪਏ ਦਾ। ਇਹ ਹੈਗਾ ਜੀ ਆਪਣਾ ਯੈਲੋ ਫਲਾਰ ਦੇ ਨਾਲ, ਸਕਾਈ ਬਲੂ ਕਲਰ ਦਾ ਸੂਟ ਹੈ ਜੀ, ਯੈਲੋ ਫਲਾਰ ਦੇ ਨਾਲ ਹੈ, ਠੀਕ ਹੈ। ਇਹਦੇ ਵਿੱਚ ਇੱਕ ਸੂਟ ਹੈਗਾ ਜੀ ਪਿੰਕ ਸੇਮ ਦੇ ਵਿੱਚ, ਇਹਦੇ ਨਾਲ ਬਿਲਕੁਲ ਖੂੰਜੇ ਤੇ ਦੀ ਇੱਦਾਂ ਕਾਰੀਗਰ ਤੋਂ ਦਾਗ ਲੱਗ ਗਿਆ ਜੀ ਇਹ ਚਾਹ ਦਾ, ਬਿਲਕੁਲ ਖੂੰਜੇ ਦੇ ਵਿੱਚ ਹੈ ਜੀ। ਇੱਥੋਂ ਦੇਖੋ ਤੁਸੀਂ, ਇਹ ਅੰਦਰ ਨੂੰ ਨਿਕਲ ਜਾਣਾ ਸਾਰਾ। ਜਿਨ੍ਹਾਂ ਦਾ ਘੇਰਾ 25 ਤੋਂ ਘੱਟ ਹੁੰਦਾ ਜੀ, ਉਹ ਇਹ ਬਣਾ ਸਕਦੇ ਆ। ਇੱਥੋਂ ਖੂੰਜੇ ਦੇ ਵਿੱਚ ਹੈ ਜੀ ਇਹ। ਸੂਟ ਤੁਹਾਨੂੰ ਹੋਰ ਵੀ ਘੱਟ ਮਿਲ ਜੂਗਾ ਜੀ, ਜਿਹਨੇ ਵੀ ਲੈਣਾ ਇਹ ਸੂਟ ਹੋਰ ਵੀ ਘੱਟ ਕੇ ਦੇ ਦਾਂਗੇ। ਇਹਦੇ ਤੇ ਹੈਗੇ ਆ ਜੀ ਪਿੰਕ ਫਲਾਰ, ਇਹ ਤੇ ਹੈਗੇ ਸੀ ਯੈਲੋ ਫੁੱਲ ਬਣੇ ਹੋਏ ਸੀਗੇ, ਇਹ ਤੇ ਹੈਗੇ ਸੀਗੇ ਜੀ ਸਾਰੇ ਜਿਹੜੇ ਬਣੇ ਹੋਏ ਆ ਪਿੰਕ ਫੁੱਲ ਬਣੇ ਹੋਏ ਆ। ਪ੍ਰਾਈਸ ਇਹਦਾ ਮੈਂ ਤੁਹਾਨੂੰ ਦੱਸਤਾ ਜੀ, ਇਹਦਾ 1200 ਰੁਪਏ ਪ੍ਰਾਈਸ ਹੈ, ਉਹਦਾ ਪ੍ਰਾਈਸ ਇਦੋਂ ਵੀ ਘੱਟ ਜਾਏਗਾ। ਇਸ ਤੋਂ ਬਾਅਦ ਨੈਕਸਟ ਇੱਕ ਆਊਗਾ ਜੀ ਆਪਣੇ ਕੋਲੇ ਗ੍ਰੀਨ ਫਲਾਰ ਵਾਲਾ, ਸੌਰੀ ਤਿੰਨ ਤਰ੍ਹਾਂ ਦੇ ਨੇ, ਇੱਕ ਪਿੰਕ ਫਲਾਰ, ਯੈਲੋ ਫਲਾਰ ਤੇ ਗ੍ਰੀਨ ਫਲਾਰ ਦੇ। ਇਹ ਵੀ ਸੇਮ ਸੂਟ ਹੈ ਜੀ, ਸੇਮ ਉਦਾਂ ਹੀ ਦੁਪੱਟਾ ਬਣਿਆ, ਸੇਮ ਮਸਲੀਨ ਦਾ ਸਾਰਾ ਕੁਝ। ਇਹਦੇ ਵਿੱਚ ਹੈਗੇ ਨੇ ਜੀ ਫਲਾਰ ਬਣੇ ਹੋਏ ਨੇ ਜਿਹੜੇ ਫਰੋਜ਼ੀ ਯੂਜ਼ ਕੀਤਾ ਹੋਇਆ ਜੀ ਸਾਰਾ।
ਬਹੁਤ ਸੋਹਣਾ ਇਹਦੇ ਵਿੱਚ ਫਰੋਜ਼ੀ ਕਲਰ ਯੂਜ਼ ਕੀਤਾ ਹੈ ਜੀ। ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ, 1200 ਰੁਪਏ ਰਹਿਣ ਵਾਲਾ ਜੀ ਇਹਦਾ ਪ੍ਰਾਈਸ। ਔਰ ਇਸ ਤੋਂ ਬਾਅਦ ਆਏਗਾ ਜੀ ਆਪਣਾ ਆਫ ਵਾਈਟ ਕਲਰ ਦੇ ਉੱਤੇ। ਇਹਦੀ ਵੀ ਜਿਹੜੀ ਮਸਲੀਨ ਲੱਗੀ ਹੋਈ ਹੈ ਜੀ, ਵਧੀਆ ਵਾਲੀ ਮਸਲੀਨ ਲੱਗੀ ਹੋਈ ਹੈ। ਔਰ ਇਹ ਬਿਨਾਂ ਡਾਈ ਤੋਂ ਮਸਲੀਨ ਲੱਗੀ ਹੋਈ ਹੈ ਜੀ। ਮਸਲੀਨ ਅੱਛੀ ਹੈ ਜੀ, ਕੁਆਲਿਟੀ ਵਾਈਜ਼ ਸਹੀ ਹੈ। ਔਰ ਇਹ ਬਿਨਾਂ ਲਾਈਨਿੰਗ ਤੋਂ ਇਹ ਵੀ ਨਹੀਂ ਬਣੂਗਾ। ਇਹਦਾ ਸਾਰਾ ਘੇਰਾ ਇੰਨਾ ਵਰਕ ਹੈ ਜੀ, 25.5 ਇੰਚ ਘੇਰਾ ਤਿਆਰ ਹੁੰਦਾ। ਇਹਦਾ ਨੈਕ ਵੀ ਬਣਿਆ ਹੋਇਆ ਜੀ, ਬਹੁਤ ਸੋਹਣਾ ਨੈਕ ਬਣਿਆ ਹੋਇਆ। ਇਹਨਾਂ ਸੂਟਾਂ ਦੀਆਂ ਵੀ ਬਾਜੂ ਬਣੀਆਂ ਹੋਈਆਂ ਨੇ ਜੀ, ਇਹਦੀਆਂ ਵੀ ਬਾਜੂ ਬਣੀਆਂ ਹੋਈਆਂ ਨੇ। ਇਹ ਹੈਗਾ ਜੀ ਇਹਦਾ ਬਾਜੂ ਦਾ ਡਿਜ਼ਾਈਨ। ਇਹ ਆਏਗਾ ਜੀ ਬਾਜੂ ਤੇ, ਤੁਸੀਂ ਪੌਂਚਿਆਂ ਤੇ ਲਿਆਓ ਤਾਂ ਵੀ ਕੋਈ ਇਸ਼ੂ ਨਹੀਂ ਹੈ। ਇਹ ਬਾਜੂ ਦਾ ਡਿਜ਼ਾਈਨ ਹੈ, ਬਹੁਤ ਸੋਹਣਾ ਸਿੰਗਲ ਟਾਂਕੇ ਦਾ ਹੋਇਆ ਹੋਇਆ ਕੰਮ। ਔਰ ਨਾਲ ਆਏਗਾ ਜੀ ਇਹਦਾ ਦੁਪੱਟਾ। ਦੁਪੱਟੇ ਤੇ ਇਹਦੇ ਕੱਟ ਵਰਕ ਹੋਏਗਾ ਜੀ, ਸਾਰੇ ਦੁਪੱਟੇ ਤੇ ਇਹਦਾ ਡਿਜ਼ਾਈਨ ਨਾਲ ਕੱਟ ਵਰਕ ਹੋਇਆ ਹੋਇਆ ਜੀ। ਫੋਰ ਸਾਈਡ ਕੱਟ ਵਰਕ ਆਏਗਾ। ਦੋ ਹੇਠਲੇ ਪੱਲਿਆਂ ਤੇ ਇਹ ਵਾਲਾ ਕੱਟ ਵਰਕ ਹੈ ਜੀ, ਜਿਹੜੇ ਵੱਡੇ ਪੱਲੇ ਹੁੰਦੇ ਆ ਉਹਨਾਂ ਦੇ ਤੇ ਵਾਲਾ ਆਏਗਾ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ। ਇਹਦਾ ਨੈਕ ਵੀ ਬਣਿਆ ਹੋਇਆ, ਬਾਜੂ ਵੀ ਬਣੀਆਂ ਹੋਈਆਂ, ਘੇਰਾ ਵੀ ਬਣਿਆ ਹੋਇਆ ਤੇ ਸਾਰੇ ਦੁਪੱਟੇ ਦੇ ਉੱਤੇ ਵੀ ਵਰਕ ਆਏਗਾ। ਬਹੁਤ ਸੋਹਣਾ ਵਰਕ ਹੋਇਆ ਜੀ। ਇਹ ਵੀ ਆਪਣਾ ਜਿਹੜਾ ਪ੍ਰਾਈਸ ਹੈ ਜੀ, ਪਹਿਲਾਂ ਇਹਦਾ 1490 ਸੀਗਾ ਪ੍ਰਾਈਸ, ਇਹਦਾ ਵੀ ਆਪਾਂ 1200 ਰੁਪਏ ਦੇ ਵਿੱਚ ਇਹ ਤੁਹਾਨੂੰ ਦੇਵਾਂਗੇ ਜੇ ਅਗਰ ਇਹ ਸੂਟ ਵੀ ਲੈਣਾ ਚਾਹੁੰਦੇ ਹੋ। ਸਿਰਫ 1200 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ। ਇਹਦੇ ਵਿੱਚ ਫਸਟ ਕਲਰ ਸੀਗਾ ਜੀ ਸਕਾਈ ਬਲੂ ਦੇ ਨਾਲ, ਸੈਕਿੰਡ ਕਲਰ ਹੈਗਾ ਜੀ ਆਪਣਾ ਪੀਚ ਦੇ ਨਾਲ, ਆਫ ਵਾਈਟ ਤੇ ਪੀਚ ਕਲਰ ਹੈ ਜੀ ਸੈਕਿੰਡ ਕਲਰ ਹੈਗਾ ਜਿਹੜਾ। ਮਸਲੀਨ ਫੈਬਰਿਕ ਹੈ ਜੀ, ਆਫ ਵਾਈਟ ਤੇ ਪੀਚ ਕਲਰ ਹੈ। ਸ਼ਿਪਿੰਗ ਸਾਰਿਆਂ ਦੇ ਫ੍ਰੀ ਰੱਖੀ ਹੈ ਜੀ ਅੱਜ ਦੇ ਦਿਨ ਲਈ, ਸ਼ਿਪਿੰਗ ਸਭ ਤੇ ਫ੍ਰੀ ਹੈ ਅੱਜ ਦੇ ਦਿਨ ਵਾਸਤੇ। ਪੀਚ ਕਲਰ ਹੈ ਜੀ, ਜਿਹੜਾ ਉਹ ਮੈਂ ਚਾਹ ਦਾ ਦਾਗ ਕਹਿੰਦੀ ਹਾਂ ਜੀ, ਉਹ ਡਰਾਈ ਕਲੀਨ ਵੀ ਹੋ ਕੇ ਸਾਫ਼ ਹੋ ਜਾਊਗਾ ਜੀ, ਉਹ ਡਰਾਈ ਕਲੀਨ ਹੋ ਕੇ ਸਾਫ਼ ਹੋ ਸਕਦਾ ਜੀ ਦਾਗ, ਉਹ ਮੈਂ ਕਿਉਂਕਿ ਦਿਖਾਇਆ ਸੀਗਾ ਜੀ, ਡਰਾਈ ਕਲੀਨ ਹੋ ਕੇ ਬਿਲਕੁਲ ਸਾਫ਼ ਹੋ ਜਾਊਗਾ। ਇਹ ਹੈਗਾ ਜੀ ਇਹਦਾ ਦੇਖੋ ਬਾਜੂ ਬਣੀਆਂ ਹੋਈਆਂ ਨੇ, ਸੌਰੀ ਦੁਪੱਟੇ ਤੇ ਇਹਦਾ ਕੱਟ ਵਰਕ ਆਏਗਾ ਜੀ। ਇਹ ਆਏਗਾ ਘੇਰੇ ਦਾ ਡਿਜ਼ਾਈਨ ਔਰ ਇਹ ਆਉਣਗੀਆਂ ਜੀ ਇਹਦੀ ਬਾਜੂ। ਇਹਦੀਆਂ ਬਾਜੂ ਨਹੀਂ ਜੀ ਬਣੀਆਂ ਹੋਈਆਂ, ਮੈਂ ਵੀ ਹੁਣ ਚੈੱਕ ਕੀਤਾ ਤਾਂ ਇਹਦੀਆਂ ਬਾਜੂ ਨਹੀਂ ਬਣੀਆਂ ਹੋਈਆਂ। ਇਹਦਾ ਵੀ ਨੈਕ ਵਰਕ ਹੋਇਆ ਹੋਇਆ ਜੀ, ਨੈਕ ਵਰਕ ਹੋਇਆ ਜੀ, ਸਿਰਫ 1200 ਰੁਪਏ ਸ਼ਿਪਿੰਗ ਫ੍ਰੀ ਦੇ ਨਾਲ। ਫੋਰਥ ਆਏਗਾ ਜੀ ਆਪਣੇ ਕੋਲੇ, ਇਹ ਵੀ ਮਸਲੀਨ ਤੇ ਹੀ ਹੋਏਗਾ। ਇਹ ਵੀ ਘੇਰਾ ਵਰਕ ਹੈ ਜੀ, ਸੇਮ ਐਜ਼ it ਘੇਰਾ ਵਰਕ ਰਹਿਣ ਵਾਲਾ। ਨਾਲ ਇਹਦੇ ਜਿਹੜੇ ਕੱਟ ਵਰਕ ਦਾ ਹੈਗਾ ਜੀ ਦੁਪੱਟਾ, ਨਾਲ ਇਹਦੀ ਹੈਗੀ ਜੀ ਆਪਣੇ ਗਲਾ ਬਣਿਆ ਹੋਇਆ, ਨੈਕ ਬਣਿਆ ਹੋਇਆ ਜੀ। ਇਹਦੀਆਂ ਬਾਜੂ ਬਣੀਆਂ ਹੋਈਆਂ ਨੇ। ਬਾਜੂ ਦਾ ਡਿਜ਼ਾਈਨ ਤੁਸੀਂ ਬਾਟਮ ਤੇ ਵੀ ਲਿਆ ਸਕਦੇ ਹੋ। 1200 ਰੁਪਏ ਦਾ ਪ੍ਰਾਈਸ ਰਹੂਗਾ ਜੀ। ਨੈਕਸਟ ਹੈਗਾ ਜੀ ਯੈਲੋ ਕਲਰ, ਯੈਲੋ ਤੇ ਫਰੋਜੀ ਕਲਰ ਦਾ ਵਰਕ ਹੈ ਜੀ। ਯੈਲੋ ਦੇ ਉੱਤੇ ਲਾਈਟ ਫਰੋਜੀ ਕਲਰ ਦਾ ਵਰਕ ਹੈ ਜੀ। ਇਹਦੀਆਂ ਵੀ ਬਾਜੂ ਬਣੀਆਂ ਹੋਈਆਂ ਨੇ। ਇਹ ਵੀ ਮਸਲੀਨ ਬਹੁਤ ਸੋਹਣੀ ਹੈ ਜੀ, ਆਪਾਂ ਖੁਦ ਡਾਈ ਕਰਾ ਕੇ ਲਾਈ ਹੋਈ ਹੈ। ਇਹ ਵੀ ਮਸਲੀਨ ਹੈ ਜਿਹੜੀ, ਇਹ ਵਾਲੀ ਵੀ ਬਹੁਤ ਸੌਫਟ ਮਸਲੀਨ ਹੈ। ਔਰ ਨਾਲ ਹੈਗਾ ਜੀ ਇਹਦੇ ਦੁਪੱਟੇ ਦੇ ਉੱਤੇ ਕੱਟ ਵਰਕ ਆਊਗਾ, ਨੈਕ ਵੀ ਬਣਿਆ ਹੋਇਆ। 1200 ਰੁਪਏ ਦਾ ਪ੍ਰਾਈਸ ਰਹੂਗਾ। ਜਿਵੇਂ ਕਿਸੇ ਦੇ ਹਲਦੀ ਵਗੈਰਾ ਤੇ ਜਾਣਾ ਜੀ, ਯੈਲੋ ਥੀਮ ਹੁੰਦੀ ਹੈ ਹਨਾ, ਯੈਲੋ ਸੂਟ ਬੜੇ ਆਰਾਮ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਔਰ ਜਿਹੜਾ ਇਹ ਵਾਲਾ ਯੈਲੋ, ਇਹਦੇ ਵਿੱਚ ਤੁਹਾਨੂੰ ਦੋ ਸੂਟ ਵੀ ਇੱਕ ਨਾਲ ਦੇ ਮਿਲ ਜਾਣਗੇ। ਯੈਲੋ ਯੈਲੋ ਤੁਹਾਨੂੰ ਦੋ ਸੂਟ ਵੀ ਮਿਲ ਜਾਣਗੇ ਜੀ, ਅਗਰ ਤੁਸੀਂ ਥੀਮ ਬਣਾਉਣਾ ਚਾਹੁੰਦੇ ਹੋ, ਦੋ ਸੂਟ ਪਾਣੇ ਆ, ਯੈਲੋ ਸੂਟ ਤੁਹਾਨੂੰ ਦੋ ਵੀ ਮਿਲ ਜਾਣਗੇ ਜੀ, ਸਕਾਈ ਬਲੂ ਵਰਕ ਦੇ ਨਾਲ। ਪ੍ਰਾਈਸ ਇਹਦਾ ਮੈਂ ਤੁਹਾਨੂੰ ਦੱਸਤਾ ਜੀ, 1200 ਰੁਪਏ ਦਾ ਰਹੂਗਾ ਜੀ ਪ੍ਰਾਈਸ। ਇਸ ਤੋਂ ਬਾਅਦ ਨੈਕਸਟ ਆਪਣੇ ਕੋਲੇ ਆਏ ਸੀਗੇ ਜੀ ਪ੍ਰਿੰਟ ਮਸਲੀਨ ਦੇ। ਇਹ ਮਸਲੀਨ ਦੇ ਪ੍ਰਿੰਟ ਨੇ ਜੀ, ਇਹ ਕੱਟ ਪੀਸ ਦੇ ਵਿੱਚ ਆਏ ਸੀ, ਕੁਛ ਕੁ ਆਪਣੀ ਸਾਈਡ ਤੇ ਪਏ ਰਹਿ ਗਏ, ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ। ਰਸੀਆ ਦੀ ਹੈ ਜੀ, ਬਹੁਤ ਹੀ ਸੌਫਟ ਮਸਲੀਨ ਹੈ, ਜਿਵੇਂ ਦੁਪੱਟੇ ਦੀ ਮਸਲੀਨ ਹੁੰਦੀ ਹੈ ਸੌਫਟ ਵਾਲੀ। ਬਹੁਤ ਸੌਫਟ ਮਸਲੀਨ ਹੈ ਜੀ, ਬੜੀ ਜ਼ਿਆਦਾ ਸੌਫਟ, ਸੁਪੀਰੀਅਰ ਹੈ ਜੀ, ਬਿਲਕੁਲ ਰਸੀਆ ਬ੍ਰਾਂਡ ਦੀ ਹੈ, ਸੁਪੀਰੀਅਰ ਕੁਆਲਿਟੀ ਹੈ ਜੀ, ਬਹੁਤ ਸੋਹਣੀ ਤੇ ਸੌਫਟ ਮਸਲੀਨ ਹੈ। ਔਰ ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ 150 ਰੁਪਏ ਪਰ ਮੀਟਰ, 750 ਰੁਪਏ ਦਾ ਸੂਟ ਬਣੂਗਾ। ਇਹਦੇ ਵਿੱਚ ਆਪਣੇ ਕੋਲੇ ਤਿੰਨ ਪੀਸ ਹੈ ਜੀ, ਇੱਕ 4 ਮੀਟਰ ਦਾ, ਇੱਕ 4.75 ਮੀਟਰ ਦਾ, ਇੱਕ 5.5 ਮੀਟਰ ਦਾ। ਦੁਬਾਰਾ ਤੋਂ ਸੁਣ ਲਓ ਜੀ, ਇੱਕ 4 ਦਾ, ਇੱਕ 4.75 ਦਾ, ਸੇਮ ਡਿਜ਼ਾਈਨਾਂ ਦੇ ਵਿੱਚ ਹੈ ਜੀ। ਇੱਕ 4 ਦਾ ਹੈ ਜੀ, ਇੱਕ 4.75 ਦਾ ਔਰ ਇੱਕ ਹੈਗਾ ਜੀ 5.5 ਦਾ। ਹੈਗਾ ਸਾਰਾ ਰਸੀਆ ਦਾ ਸਟੱਫ, ਸਾਰਾ ਰਸੀਆ ਦਾ, ਬਹੁਤ ਸੋਹਣਾ ਹੈ ਜੀ। ਸਾਰੀ ਸੌਫਟ ਮਸਲੀਨ, ਬਹੁਤ ਹੀ ਸੌਫਟ ਮਸਲੀਨ ਹੈ, ਪਾਈ ਦਾ ਵੀ ਪਤਾ ਨਹੀਂ ਲੱਗਣਾ, ਇੰਨੀ ਕੁ ਜ਼ਿਆਦਾ ਹਲਕੀ ਹੈ ਜੀ। ਔਰ ਇਹਦਾ ਜਿਹੜਾ ਪ੍ਰਾਈਸ ਹੈ 750 ਰੁਪਏ ਬਣ ਜੂਗਾ ਜੀ 5 ਮੀਟਰ ਵਾਲੇ ਦਾ। 5.5 ਵਾਲਾ ਜਿਹੜਾ ਪੀਸ ਹੈ ਉਹ 5 ਮੀਟਰ 'ਚ ਹੀ ਦੇ ਦਿੱਤਾ ਜਾਊਗਾ। 150 ਰੁਪਏ ਪਰ ਮੀਟਰ ਜਿਹੜਾ ਇਹਦਾ ਫੈਬਰਿਕ ਦਾ ਆਊਗਾ ਜੀ, ਪ੍ਰਾਈਸ ਆਊਗਾ 150 ਰੁਪਏ ਪਰ ਮੀਟਰ। ਔਰ ਇਸ ਤੋਂ ਬਾਅਦ ਮੈਂ ਤੁਹਾਨੂੰ ਜਿਹੜੇ ਇਹ ਸੂਟਸ ਨੇ ਸਾਰੇ ਇਕੱਠੇ ਕਰਕੇ ਇਹਨਾਂ ਦੀ ਇੱਕ ਵਾਰੀ ਦੁਬਾਰਾ ਤੋਂ ਨਿਗਾਹ ਕਰਾ ਦਾਂ ਜੀ। ਜਿਹੜੇ ਇਹ ਵਾਲੇ ਨੇ ਜੀ 1200 ਰੁਪਏ ਦੇ ਵਿੱਚ, ਇਹ ਵਾਲੇ ਕਰੀਮ ਦੇ ਵਿੱਚ ਹੈਗੇ ਨੇ ਜੀ, ਆਫ ਵਾਈਟ ਜਿਹੜਾ ਕਰੀਮ ਹੈ ਬਹੁਤ ਸੋਹਣਾ, ਇਹਦੇ ਵਿੱਚ ਪੀਚ ਔਰ ਸਕਾਈ ਬਲੂ ਕਲਰ ਦਾ ਡਿਜ਼ਾਈਨ ਹੈ ਜੀ। ਯੈਲੋ ਦੇ ਵਿੱਚ ਫਰੋਜ਼ੀ ਆ ਗਿਆ ਔਰ ਸੀ ਗ੍ਰੀਨ ਦੇ ਵਿੱਚ ਆ ਗਿਆ ਜੀ, ਡਾਰਕ ਗ੍ਰੀਨ ਆ ਗਿਆ, ਹਨਾ। ਇਸ ਤੋਂ ਬਾਅਦ ਆ ਗਿਆ ਜੀ ਪਿੰਕ ਫਲਾਰ, ਯੈਲੋ ਫਲਾਰ ਤੇ ਇੱਕ ਰਹਿ ਗਿਆ ਆਪਣਾ ਗ੍ਰੀਨ ਫਲਾਰ ਦੇ ਵਿੱਚ ਜੀ। ਇਹ ਹੈਗੇ ਜੀ ਆਪਣੀ ਮਸਲੀਨ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ, 1200 ਰੁਪਏ ਪਰ ਪੀਸ ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਸ ਰਹੂਗਾ, ਸ਼ਿਪਿੰਗ ਫ੍ਰੀ ਰਹੂਗੀ। ਔਰ ਜਿਹੜੇ ਸੂਟ ਤੇ ਦਾਗ ਲੱਗਿਆ ਹੋਇਆ ਜੀ ਇਹਦੇ ਤੇ, ਇਹਦਾ ਹੋਰ ਵੀ ਘੱਟ ਜੂਗਾ, ਕਿਉਂਕਿ ਇਹ ਆਂਦਾ ਤਾਂ ਵੈਸੇ ਸਾਈਡ ਤੇ ਹੀ ਹੈ, ਐ ਨਹੀਂ ਪਤਾ ਜੀ ਇਹ ਮਤਲਬ ਦਾਗ ਡਰਾਈ ਕਲੀਨ ਕਰਾਉਣ ਤੋਂ ਬਾਅਦ ਤਾਂ ਉਤਰ ਹੀ ਜਾਣਾ। ਵੈਸੇ ਸਿੰਪਲ ਘਰ ਧੋਣ ਨਾਲ ਵੀ ਉਤਰ ਜੇ, ਕਿਉਂਕਿ ਮੈਂ ਧੋ ਕੇ ਰਿਸਕ ਨਹੀਂ ਲੈਣਾ ਚਾਹੁੰਦੀ। ਕਈ ਵਾਰ ਇੱਦਾਂ ਕੱਪੜੇ ਦੀ ਫਿਨਿਸ਼ਿੰਗ ਜੀ ਖਰਾਬ ਹੋ ਜਾਂਦੀ ਹੈ ਜਿਹੜੀ ਹੁੰਦੀ ਹੈ, ਹਨਾ, ਉਸ ਤੋਂ ਬਾਅਦ ਪ੍ਰੈਸ ਪ੍ਰੂਸ ਕਰਨਾ ਪੈਣਾ ਕਾਫੀ ਜ਼ਿਆਦਾ। ਇਹ ਸੂਟ ਥੋੜ੍ਹਾ ਤੁਹਾਨੂੰ ਘੱਟ ਕੇ ਵੀ ਮਿਲ ਸਕਦਾ। ਔਰ ਜਿਹੜੇ ਬਾਕੀ ਸੂਟ ਨੇ ਜੀ, ਉਹਨਾਂ ਦਾ ਪ੍ਰਾਈਸ 1200 ਰੁਪਏ, ਸ਼ਿਪਿੰਗ ਐਕਸਟਰਾ ਫ੍ਰੀ ਰਹੂਗੀ। ਔਰ ਜਿਹੜਾ ਆਹ ਵਾਲਾ ਸੂਟ ਹੈ ਜੀ ਪ੍ਰਿੰਟਡ ਮਸਲੀਨ ਦੇ ਵਿੱਚ, ਇਹ ਹੈਗਾ ਜੀ ਆਪਣਾ 150 ਰੁਪਏ ਪਰ ਮੀਟਰ। ਇੱਕ ਪੀਸ ਇਹਦਾ 4 ਦਾ, ਇੱਕ ਪੀਸ ਹੈਗਾ 4.75 ਦਾ, ਇੱਕ ਪੀਸ ਹੈਗਾ ਜੀ 5.5 ਦਾ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਸੋਹਣੇ ਸੂਟ ਬਾਏ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।